ਤੇ ਤੁਹਾਨੂੰ ਮੈਂ ਇੱਕ ਗੱਲ ਕਰ ਦਿੰਦਾ ਪਹਿਲਾਂ, ਜੇਕਰ ਤੁਸੀਂ ਟਰੈਕਟਰ ਲੈਣ ਆਉਂਦੇ ਹੋ ਮੰਡੀ ਤੇ ਹਨਾ ਬਾਈ ਜੀ, ਉਹਨੂੰ ਪਹਿਲੇ ਹੀ ਚੰਗਾ ਤਰੀਕੇ ਨਾਲ ਚੈੱਕ ਕਰ ਲਓ ਟਰੈਕਟਰ ਨੂੰ ਵੀ ਕਿ ਬਾਈ ਚਾਂਸ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਟਰੈਕਟਰ ਦੀ ਨਾ, ਜਾਂ ਕੋਈ ਇੰਜਣ 'ਚ ਪ੍ਰੋਬਲਮ ਆਉਂਦੀ ਹੈਗੀ, ਉਹਨੂੰ ਉਸ ਦਿਨ ਹੀ ਚੈੱਕ ਕਰ ਲਓ। ਬਾਅਦ ਚੋਂ ਜਦੋਂ ਆਪਾਂ ਉਹਦੇ ਨਾਲ ਸਾਈ ਕਰਕੇ ਸੌਦਾ ਕਰਕੇ ਟਰੈਕਟਰ ਨੂੰ ਵਰਤਣ ਵਾਸਤੇ ਲੈ ਕੇ ਜਾਂਦੇ ਆ, ਉਹਦੇ ਵਿੱਚ ਕੋਈ ਵੀ ਨੁਕਸ ਆ ਜੇ ਜਾਂ ਕੋਈ ਆਪਣੇ ਘਰੇ ਕਹਿੰਦੇ ਨੇ ਵੀ ਮੈਨੂੰ ਪਸੰਦ ਨਹੀਂ, ਵੀਰੇ ਸੌਦਾ ਨਹੀਂ ਮੁੱਕਰਿਆ ਜਾ ਸਕਦਾ। ਕੋਈ ਵੀ ਬੰਦਾ ਯਾਰ ਆਪਦੇ ਚੀਜ਼ ਦਾ ਜਦੋਂ ਉਹਦਾ ਮਤਲਬ ਕਿ ਭਾਅ ਲੱਗ ਗਿਆ, ਜਿਵੇਂ ਆਹ ਅਰਜਨ ਟਰੈਕਟਰ ਤੇ ਆਪਾਂ ਨੇ ਸੌਦਾ ਕਰ ਲਿਆ, ਸੌਦਾ ਕਰਨ ਤੋਂ ਬਾਅਦ ਜੇ ਕੋਈ ਬੰਦਾ ਮੁੱਕਰਦਾ ਜਾਂ ਮੈਂ ਮੁੱਕਰਦਾ ਜਾਂ ਕੋਈ ਮੂਹਰਲਾ ਬੰਦਾ ਮੁੱਕਰਦਾ, ਠੀਕ ਆ ਵੀਰੇ, ਇਹ ਗਲਤ ਗੱਲ ਆ ਗਈ। ਕਿਉਂਕਿ ਯਾਰ ਬੰਦੇ ਦੇ ਕੋਈ ਸੌ ਉਹ ਕੀਤੇ ਹੁੰਦੇ ਨੇ ਹਨਾ, ਅਗਲੇ ਦੀ ਕੁਝ ਵੀ ਹੁੰਦਾ, ਜਦੋਂ ਆਪਾਂ ਕੋਈ ਸੌਦਾ ਕਰਨ ਤੋਂ ਬਾਅਦ ਮੁੱਕਰ ਜਾਂਦੇ ਆ, ਉਹਦਾ ਫਿਰ ਮਤਲਬ ਇਹ ਹੋ ਗਿਆ ਕਿ ਹੁਣ ਟਰੈਕਟਰ ਮੈਂ ਲੈ ਗਿਆ 8 ਦਿਨ, 8 ਦਿਨ ਟਰੈਕਟਰ ਨੂੰ ਵਰਤ ਕੇ ਮੈਂ ਕਹਦਾ ਮੇਰੇ ਪਸੰਦ ਨਹੀਂ, ਇਹ ਗੱਲ ਨਹੀਂ ਹੋਣੀ ਚਾਹੀਦੀ ਵੀਰੇ। ਜਦੋਂ ਵੀ ਤੁਸੀਂ ਕੋਈ ਵੀ ਚੀਜ਼ ਲੈਂਦੇ ਹੋ, ਟਰੈਕਟਰ ਲੈਂਦੇ ਹੋ ਜਾਂ ਯਾਰ ਤੁਸੀਂ ਪਹਿਲਾਂ ਚੈੱਕ ਕਰ ਲਓ ਉਹਨੂੰ ਚੰਗੀ ਤਰੀਕੇ ਨਾਲ, ਕਿਉਂਕਿ ਬਾਅਦ ਚੋਂ ਵੀਰੇ ਜੇ ਸੌਦਾ ਨਹੀਂ ਮੁੱਕਰਿਆ ਜਾ ਸਕਦਾ। ਕਈ ਵਾਰ ਬੰਦੇ ਆਉਂਦੇ ਨੇ ਸੌਦਾ ਕਰਨ ਤੋਂ ਬਾਅਦ ਵੀ ਮੇਰੇ ਪਸੰਦ ਨਹੀਂ, ਉਹ ਗੱਲਬਾਤ ਨਹੀਂ ਹੋਣੀ ਮੰਡੀ 'ਚ। ਇੱਥੇ ਰੂਲ ਹੀ ਆ ਸਭ ਦਾ ਵੀ ਮੰਡੀ 'ਚ ਸੌਦਾ ਕਰਨ ਤੋਂ ਬਾਅਦ ਸੌਦਾ ਮੁੱਕਰਿਆ ਨਹੀਂ ਜਾ ਸਕਦਾ। ਕੋਈ ਵੀ ਬੰਦਾ ਜੇ ਆ ਕੇ ਕਿਸੇ ਨੇ ਟਰੈਕਟਰ ਲੈਣਾ ਤਾਂ ਉਹਨੂੰ ਪਹਿਲੇ ਹੀ ਚੰਗੀ ਤਰੀਕੇ ਨਾਲ ਚਲਾ ਕੇ ਦੇਖ ਲਓ। ਜੇ ਕਿਸੇ ਨੂੰ ਪਸੰਦ ਆ ਤਾਂ ਪਸੰਦ ਕਰਕੇ ਜਾਂ ਨਾਲ ਬੰਦੇ ਨੂੰ ਲੈ ਕੇ ਆਓ, ਜਿਹਦੇ ਕਾਰਨ ਮਤਲਬ ਕਿ ਬਾਅਦ ਚ ਆਪਾਂ ਕਹਿੰਦੇ ਨੇ ਮੇਰੇ ਪਸੰਦ ਨਹੀਂ, ਮੇਰੇ ਘਰੇ ਨਹੀਂ ਪਸੰਦ, ਉਹ ਟਰੈਕਟਰ ਦਾ ਸੌਦਾ ਨਹੀਂ ਮੁੱਕਰਿਆ ਜਾ ਸਕਦਾ। ਟਰੈਕਟਰ ਲੈਣਾ ਹੀ ਪਊਗਾ ਜਾਂ ਤੁਹਾਨੂੰ ਉਹਦਾ ਅੱਧ ਤੋਂ ਵੱਧ ਰੇਟ ਪੈਸੇ ਜਿੰਨੇ ਬਣਦੇ ਨੇ ਉਸ ਹਿਸਾਬ ਨਾਲ ਤੁਹਾਨੂੰ ਪੈਸੇ ਦੇਣੇ ਪੈਣਗੇ। ਇਹ ਗੱਲ ਸੱਚ ਤੁਹਾਨੂੰ ਪਹਿਲਾਂ ਦੱਸ ਦਿੰਦੇ ਇਹ ਗੱਲਾਂ, ਕਿਉਂਕਿ ਫਿਰ ਬਾਅਦ ਚੋਂ ਪਹਿਲਾਂ ਟਰੈਕਟਰ ਪਸੰਦ ਕਰ ਲੈਂਦੇ ਨੇ, ਫਿਰ ਬਾਅਦ ਚੋਂ ਸੌਦਾ ਜਿਹਾ ਮੁੱਕਰੀ ਜਾਂਦੇ ਨੇ, ਫਿਰ ਕਲੇਸ਼ ਦਾ ਘਰ ਹੋ ਜਾਂਦਾ, ਖਬਰੇ ਗੱਲਾਂ ਗਾਹਾਂ ਤੱਕ ਵਗ ਜਾਂਦੇ। ਤਾਂ ਕਰਕੇ ਪਹਿਲਾਂ ਵੀਰੇ ਜੇ ਕੋਈ ਟਰੈਕਟਰ ਲੈਣ ਆਉਂਦਾ, ਜਦੋਂ ਕੋਈ ਬੰਦਾ ਸੌਦਾ ਕਰ ਲੈਂਦਾ, ਬਾਅਦ ਚੋਂ ਜਦੋਂ ਮਤਲਬ ਕਿ ਦਲਾਲਾਂ ਨੂੰ ਕਹਿ ਕੇ ਹਾ ਕੇ ਕਹਿ ਜਾਂਦਾ ਵਿੱਚ ਵੀ ਮੈਨੂੰ ਪਸੰਦ ਨਹੀਂ ਆਇਆ ਟਰੈਕਟਰ ਜਾਂ ਐ ਨਹੀਂ ਹੋਇਆ, ਬਾਈ ਜਿਹਦਾ ਟਰੈਕਟਰ ਹੁੰਦਾ ਬਾਈ ਉਹ ਪੈਸਾ ਹੀ ਜਾਂ ਪੇਮੈਂਟ ਅੱਧੀ ਜਿਹੜੀ ਵੀ ਹੋਈ ਉਹ ਵਾਪਸ ਨਹੀਂ ਕਰੂਗਾ, ਉਹ ਆਪਦੀ ਸਾਈ ਪੇਮੈਂਟ ਆਦਾ ਜ਼ਬਤ ਕਰੂਗਾ, ਬਿਆਨਾ ਕਹਿੰਦੇ ਨੇ ਜਿਹਨੂੰ, ਬਿਆਨਾ ਜ਼ਬਤ ਕਰੂਗਾ। ਕੋਈ ਵੀ ਬੰਦਾ ਜੇ ਕੋਈ ਟਰੈਕਟਰ ਲੈ ਕੇ ਆਉਂਦਾ ਜਾਂ ਟਰੈਕਟਰ ਵੇਚਣ ਆਉਂਦਾ, ਅਗਲਾ ਪਹਿਲਾਂ ਜਿਹੜਾ ਵੀ ਬੰਦਾ ਟਰੈਕਟਰ ਲੈਂਦਾ ਉਹਨੂੰ ਚੰਗੀ ਤਰ੍ਹਾਂ ਉਹਨੂੰ ਬਾਈ ਨਾਲ ਗੱਲਬਾਤ ਕਰਕੇ ਚੰਗੀ ਤਰ੍ਹਾਂ ਉਹਨੂੰ ਪੁੱਛ ਕੇ ਵੀ ਤੂੰ ਬਾਈ ਤੇਰੇ ਪਸੰਦ ਆ ਟਰੈਕਟਰ। ਕਈ ਵਾਰ ਬਾਅਦ ਚੋਂ ਬੰਦੇ ਬਈ ਯਾਰ ਇਦਾਂ ਹੁੰਦਾ, ਮਤਲਬ ਕਿ ਟਰੈਕਟਰ ਨੂੰ ਵਰਤ ਕੇ 8 ਦਿਨ ਵਰਤ ਕੇ ਉਦੋਂ ਬਾਅਦ ਕਹਿੰਦੇ ਨੇ ਮੇਰੇ ਟਰੈਕਟਰ ਨਹੀਂ ਪਸੰਦ ਆਇਆ। ਉਹ ਗੱਲਬਾਤ ਨਹੀਂ ਬਈ ਕਰਨੀ ਕਿਸੇ ਨੇ। ਜੇ ਕਿਸੇ ਨੇ ਚੀਜ਼ ਲੈਣੀ ਆ ਤਾਂ ਪਹਿਲਾਂ ਚਲਾ ਕੇ ਚੈੱਕ ਕਰ ਲਓ ਆਪਦਾ ਵੀ ਹਾਂ ਵੀ ਮੈਂ ਟਰੈਕਟਰ ਲੈਣ ਆਇਆਗਾ, ਮੈਨੂੰ ਕੁਛ ਵੀ ਕੋਈ ਵੀ ਪ੍ਰੋਬਲਮ ਆਉਂਦੀ ਉਸ ਟਾਈਮ ਚਲਾ ਕੇ ਦੇਖੋ। ਉਹਦੇ ਨਾਲ ਮਤਲਬ ਕਿ ਦਲਾਲ ਗਾ ਜਿਹੜਾ ਆਪਣਾ ਦਲਾਲ ਆਉਂਦਾ, ਉਹਨੂੰ ਵਿੱਚ ਵਿਚਾਲ ਪਾ ਕੇ ਉਹਦੇ ਨਾਲ ਗੱਲ ਕਲੀਅਰ ਕਰੋ, ਰੇਟ ਪੱਖੋਂ ਕਲੀਅਰ ਕਰੋ, ਜਿਹੜਾ ਕੁਝ ਵੀ ਲਿਖਤ ਲਿਖਾਈ ਹੁੰਦੀ ਆ ਪੂਰੇ ਚੰਗੀ ਤਰੀਕੇ ਨਾਲ ਲਿਖਾਓ ਬਾਈ। ਬਾਅਦ ਚ ਬਿਆਨਾ ਜਾਂ ਸੌਦਾ ਕੁਝ ਵੀ ਹੋਇਆ, ਸੌਦਾ ਮੁੱਕਰਿਆ ਨਹੀਂ ਜਾ ਸਕਦਾ, ਬਿਆਨਾ ਤੁਹਾਡਾ ਜ਼ਬਤ ਹੋ ਸਕਦਾ।
ਇਹ ਵੀਡੀਓ ਇਹ ਮਤਲਬ ਕਿ ਮੰਡੀ ਦੇ ਜਿਹੜੇ ਮਲੋਹਦਾਰ ਨੇ, ਉਹਨਾਂ ਨੇ ਇਹ ਮੇਰੇ ਤੱਕ ਖਬਰ ਪਹੁੰਚਾਈ ਆ, ਤਾਂ ਕਰਕੇ ਤੁਹਾਨੂੰ ਮੈਂ ਅੱਗੇ ਜਾ ਕੇ ਵਧਾ ਕੇ ਤੁਹਾਨੂੰ ਦੱਸ ਰਿਹਾ ਵੀਰੇ। ਇਹ ਗੱਲ ਸੱਚ ਆ ਗਈ ਵੀ ਕੋਈ ਟਰੈਕਟਰ ਮਤਲਬ ਕਿ ਸੌਦਾ ਕਰਕੇ ਟਰੈਕਟਰ ਨਹੀਂ ਆ ਸੌਦਾ ਨਹੀਂ ਮੁੱਕਰ ਸਕਦਾ। ਇਹ ਤੁਹਾਨੂੰ ਪਹਿਲਾਂ ਦੱਸ ਦੇਣਾ, ਕੋਈ ਬੰਦਾ ਗਾ ਸੌਦਾ ਕਰਨ ਤੋਂ ਬਾਅਦ ਬਾਅਦ ਚੋਂ ਜੇ ਕੋਈ ਕਹਿੰਦਾ ਮੇਰੇ ਪਸੰਦ ਨਹੀਂ, ਤਾਂ ਉਹ ਗੱਲ ਨਹੀਂ ਹੋਣੀ ਬਈ। ਕਈ ਵਾਰ ਬੰਦਾ ਐਂ ਕਹਿੰਦਾ ਵੀ ਮੇਰੇ ਜਿਹੜਾ ਟਰੈਕਟਰ ਨਹੀਂ ਪਸੰਦ ਆਇਆ ਜਾਂ ਉਹ ਮੇਰੇ ਘਰੇ ਨਹੀਂ ਪਸੰਦ ਆਇਆ, ਉਹ ਗੱਲਬਾਤ ਨਹੀਂ ਹੈਗੀ ਬਈ। ਆਪਦਾ ਪਸੰਦ ਕਰਨਾ ਜਿਹੜਾ ਉਸੇ ਐਟ ਅ ਟਾਈਮ ਪਸੰਦ ਕਰੋ। ਬਾਅਦ ਚੋਂ ਜੇ ਕੋਈ ਕਹਿੰਦਾਗਾ ਮੇਰੇ ਪਸੰਦ ਨਹੀਂ, ਕੋਈ ਮਤਲਬ ਕਿ ਆਹ ਮੁੱਕਰ ਜਾਂ ਸੌਦਾ ਮੁੱਕਰ ਜਾਂਦਾ, ਉਹ ਕੰਮ ਨਹੀਂ ਹੁੰਦਾ। ਅਗਲੇ ਦਾ ਨਾਲ ਤਾਂ ਸਾਰਾ ਕੁਝ ਜਿਹੜੇ ਪੈਸੇ ਪੂਸੇ ਜਮ੍ਹਾਂ ਕਰਾਏ ਹੁੰਦੇ ਨੇ, ਉਹ ਵਾਲਾ ਬਈ ਮੁੱਕਰੂਗਾ ਹੀ ਮੁੱਕਰੂਗਾ ਜੇ ਤੁਸੀਂ ਸੌਦਾ ਮੁੱਕਰਦੇ ਤਾਂ। ਜੇ ਸੌਦਾ ਨਹੀਂ ਮੁੱਕਰਦਾ, ਜਿੰਨੇ ਤੁਹਾਡੀ ਗੱਲਬਾਤ ਹੋਈ ਹੈਗੀ ਉਹਨੇ ਜੋ ਤੁਹਾਨੂੰ ਟਰੈਕਟਰ ਮਿਲ ਜੂਗਾ। ਆਪਦਾ ਟਰੈਕਟਰ ਦੀ ਕਾਪੀ ਵਗੈਰਾ ਜਿਹੜਾ ਜਿੰਨੇ ਦਿਨ ਪੈਂਦੇ ਨੇ, ਜਿਹੜਾ ਕੁਝ ਵੀ ਹੁੰਦਾਗਾ ਬਈ, ਆਪਦਾ ਗੱਲਬਾਤ ਕਰਕੇ ਤੁਸੀਂ ਆਪਦਾ ਟਰੈਕਟਰ ਦਾ ਸਾਰਾ ਕੁਝ ਕਾਗਜ਼ ਕਾਰਵਾਈ ਕਰ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਬਰਨਾਲਾ ਤਰਕਸ਼ੀਲ ਚੌਂਕ ਮੰਡੀ।